ਭਾਈ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਜੀ ਦੀ ਪਹਿਚਾਣ ਵਾਸਤੇ ਜਦੋਂ ਸੁਖਣਾ ਦੀਆਂ ਪੰਜ ਮੋਹਰਾਂ ਅੱਗੇ ਰੱਖੀਆਂ, ਤਾਂ ਸ੍ਰੀ ਗੁਰੂ ਨੇ ਹੱਸ ਕੇ ਕਿਹਾ ਕਿ ਮੱਖਣ ਸ਼ਾਹ, ਵਾਅਦਾ ਤਾਂ ਪੰਜ ਸੌ ਮੋਹਰਾਂ ਦਾ ਕੀਤਾ ਸੀ ਤੇ ਹੁਣ ਪੰਜ ਹੀ ਮੋਹਰਾਂ ਭੇਟ ਕਰ ਰਹੇ। ਇਹ ਸੁਣ ਕੇ ਭਾਈ ਮੱਖਣ ਸ਼ਾਹ ਲੁਬਾਣਾ ਚੁਬਾਰੇ ਦੀ ਛੱਤ ਤੇ ਚੜ੍ਹ ਗਿਆ ਤੇ ਪੱਲਾ ਫੇਰ ਕੇ ਸੰਗਤਾਂ ਨੂੰ ਆਵਾਜ਼ਾਂ ਮਾਰਨ ਲੱਗ ਪਿਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸੂਰਜ, ਸੱਚ ਦਾ ਸੂਰਜ ਇੱਥੇ ਹੈ, ਆਓ ਦਰਸ਼ਨ ਕਰੋ, ਗੁਰੂ ਜੀ ਦੇ ਦਰਸ਼ਨ ਕਰੋ। ਸਾਰੀ ਲੁਕਾਈ ਖੁਸ਼ੀ ਵਿੱਚ, ਆਨੰਦ ਵਿੱਚ ਝੂਮਣ ਲੱਗ ਪਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਟਾਲੇ ਦੀ ਧਰਤੀ ਤੇ ਇਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਪਿਆਰੇ ਤਿੰਨ ਗੁਰਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਸ਼ਹੀਦੀ ਸ਼ਤਾਬਦੀ ਜਿਹੜੀ ਆਪਾਂ ਸਾਰੀਆਂ ਹੀ ਸੰਗਤਾਂ ਮਨਾਉਣ ਜਾ ਰਹੀਆਂ, ਉਹਦੇ 'ਚ ਇੱਕ ਵੱਡਾ ਉਪਰਾਲਾ ਕੀਤਾ ਪੰਜਾਬ ਸਰਕਾਰ ਨੇ। ਉਪਰਾਲਾ ਤੇ ਪੰਜਾਬ ਸਰਕਾਰ ਨੇ ਕੀਤਾ, ਪਰ ਬਟਾਲੇ ਦੇ ਐਮਐਲਏ ਸਾਹਿਬ ਨੇ ਇਹਨੂੰ ਜ਼ਿਲ੍ਹੇ ਵਿੱਚੋਂ ਬਟਾਲੇ 'ਚ ਲਿਆ ਕੇ ਇਸ ਲਾਈਟ ਐਂਡ ਸਾਊਂਡ ਪ੍ਰੋਗਰਾਮ ਨੂੰ ਸੰਗਤਾਂ ਨੂੰ ਜਿਹੜਾ ਇਹ ਇਤਿਹਾਸ ਤੋਂ ਜਾਣੂ ਕਰਵਾਇਆ। ਮੈਂ ਇਸ ਗੱਲ ਦੀ ਇਹ ਇੱਥੋਂ ਦੇ ਐਮਐਲਏ ਸਾਹਿਬ ਨੂੰ ਵਧਾਈ ਦੇਣਾ, ਡੀਸੀ ਸਾਹਿਬ, ਐਸਡੀਐਮ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ, ਐਸਐਸਪੀ ਸਾਹਿਬ, ਪ੍ਰਸ਼ਾਸਨ ਦੀ ਜਿਨ੍ਹਾਂ ਦੀ ਵੱਡੀ ਜ਼ਿੰਮੇਵਾਰੀ, ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਇਹ ਸਾਡੇ ਸਾਰਿਆਂ ਲਈ ਇੱਕ ਬਹੁਤ ਇਤਿਹਾਸਕ ਇਹ ਯਾਦਗਾਰੀ ਪਲ ਨੇ, ਕਿਉਂਕਿ ਚਾਰ ਸੌ ਸਾਲਾ ਸ਼ਤਾਬਦੀ ਸਾਡੀ ਜ਼ਿੰਦਗੀ ਵਿੱਚ ਨਹੀਂ ਆਉਣੀ, ਪਰ ਜਿਨ੍ਹਾਂ ਦੇ ਹਿੱਸੇ ਵਿੱਚ ਇਹ ਸਾਢੇ ਤਿੰਨ ਸੌ ਸਾਲਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਹਿੰਦ ਦੀ ਚਾਦਰ ਦੀ ਇਹ ਸ਼ਤਾਬਦੀ ਸ਼ਹੀਦੀ ਮਨਾਉਣ ਦਾ ਇਹ ਸੁਭਾਗ ਪ੍ਰਾਪਤ ਹੋ ਰਿਹਾ, ਉਹਨਾਂ ਨੂੰ ਵੱਧ ਤੋਂ ਵੱਧ ਇਹਦੇ ਵਿੱਚ ਸ਼ਾਮਲ ਹੋ ਕੇ ਇਹ ਗੁਰੂ ਦੀਆਂ ਅਸੀਸਾਂ ਪ੍ਰਾਪਤ ਕਰਨੀਆਂ ਚਾਹੀਦੀਆਂ। ਮੈਂ ਇੱਥੇ ਨਾਲ ਨਾਲ ਇੱਕ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਹੋਰ ਕਰ ਦੇਵਾਂ। ਅਸਾਮ ਦੀ ਧਰਤੀ ਤੋਂ ਇੱਕ ਨਗਰ ਕੀਰਤਨ ਇਹ ਜਿਹੜਾ ਚੱਲਿਆ ਹੋਇਆ, ਉਹ ਦਸ ਤਰੀਕ ਨੂੰ ਦੁਪਹਿਰ ਬਾਰਾਂ ਕੁ ਵਜੇ ਬਟਾਲੇ ਦੀ ਧਰਤੀ ਤੇ ਪਹੁੰਚਣਾ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ, ਉਸ ਨਗਰ ਕੀਰਤਨ 'ਚ ਵੀ ਸ਼ਮੂਲੀਅਤ ਕਰਕੇ ਗੁਰੂ ਦੀ ਅਸੀਸ ਪ੍ਰਾਪਤ ਕਰੋ। ਮੈਂ ਸਮਝਦਾ ਸ਼ਹਾਦਤ ਜਿਹੜੀ ਸੀ ਨਾ ਗੁਰੂ ਤੇਗ ਬਹਾਦਰ ਸਾਹਿਬ, ਇੱਕ ਅਦੁੱਤੀ ਸ਼ਹਾਦਤ ਹੈ। ਇਹ ਉਹ ਸ਼ਹਾਦਤ ਹੈ ਜਦੋਂ ਕਿਸੇ ਦੇ ਧਰਮ ਨੂੰ ਬਚਾਇਆ ਗਿਆ। ਭਾਵੇਂ ਗੁਰੂ ਨਾਨਕ ਸਾਹਿਬ ਨੇ ਜਨੇਊ ਨਹੀਂ ਸੀ ਪਹਿਨਿਆ, ਤਿਲਕ ਨਹੀਂ ਸੀ ਲਾਇਆ, ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਤਿਲਕ ਤੇ ਜੰਜੂ ਦੀ ਰਾਖੀ ਕੀਤੀ। ਉਦੋਂ ਕੀਤੀ ਜਦੋਂ ਇਹ ਮੁਗਲ ਹਕੂਮਤ ਇੱਕ ਫਿਰਕੇ ਦੇ ਲੋਕਾਂ ਨੂੰ ਧਰਮ ਤਬਦੀਲ ਕਰਾ ਕੇ ਆਪਣੇ ਧਰਮ ਵਿੱਚ ਸ਼ਾਮਲ ਕਰਨਾ ਚਾਹੁੰਦੀ ਸੀ। ਉਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਦੇ ਕੇ ਇੱਕ ਹਿੰਦ ਨੂੰ ਬਚਾਇਆ ਔਰ ਸੰਸਾਰ 'ਚ ਇੱਕ ਨਵੀਂ ਰੂਹ ਫੂਕੀ। ਉਹ ਸ਼ਹਾਦਤ ਅੱਜ ਚਾਂਦਨੀ ਚੌਕ ਗੁਰਦੁਆਰਾ ਰਕਾਬਗੰਜ ਸਾਹਿਬ, ਸੀਸ ਮਹਿਲ ਸਾਹਿਬ ਗੁਰਦੁਆਰਾ ਜਿਹੜਾ ਅਨੰਦਪੁਰ ਸਾਹਿਬ ਧਰਤੀ ਤੇ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਪਾਵਨ ਪਵਿੱਤਰ ਯਾਦਾਂ ਕਰਾਉਂਦੇ।
ਮੇਰਾ ਨਾਮ ਹੈ ਸ਼ਵੇਤਾ ਪਟੇਲ।
मैं हूँ स्पीड रिकॉर्ड से। हम चंडीगढ़ से आए हैं, जिनको ये टेंडर मिला है लाइट एंड साउंड शो का। अ, हम तेईस डिस्ट्रिक्ट्स में सेटअप कर रहे हैं। आज यहाँ पे बटाला में था, उसके साथ साथ होशियारपुर में था, फजिल्का में था और फरीदकोट में था। एक जगह पे चार शोज हो रहे हैं एक दिन में। अब नेक्स्ट हम जाएंगे अमृतसर। आज रात को ही निकलेंगे यहाँ से अमृतसर, वहाँ पे भी ये सेटअप लगाएंगे। ग्यारह तारीख को है अमृतसर में same light and sound show. आप प्लीज आइएगा सब। आइडिया तो इसमें ऐसा है कि of course it is three fiftieth martyrdom of Shri Guru Tegh Bahadur ji, तो उनकी कहानी पे हमें कुछ बनाना था, ऐसा हमको बोर्ड से आया हुआ था। तो सारी रिसर्च करके उनका ऑफ कोर्स सारा इकट्ठा किया उनकी कहानी के बारे में और उसके रिलेटेड फिर हमने एक पूरी स्टोरी लाइन बनाई कि कैसे वो होते हैं, लाइक उनका जन्म होता है, कैसे वो आते हैं एंड कैसे उनकी एक एक जर्नी रहती है। उसके बेसिस पे सारी फिर क्लिप्स और सारी चीज़ें इकट्ठा करके एक क्रिएटिव टीम ने पूरा सारा एक साथ सेट लाइक करके ये सेट बनाया। और ये सेट भी है तो ऐसे गुरुद्वारा का जो फ्रंट होता है, उसका हमने थोड़ा सा रेफरेंस लेके उसका ऐसे बनाया हुआ है और सारा ही अ, उस हिसाब से क्रिएटिव रिलीजियस और टूरिज्म बोर्ड से साथ में मिलके सबने उनकी इनपुट के थ्रू हमने प्रॉपर एक वो बनाया है। ये सब तैयार करने में
नहीं, बटाला में जैसे सेटअप लगाना।
हमको लगे तीन रातें। हम इससे पहले पठानकोट में किया पहला, जो चार तारीख को, वो ख़त्म करके हम लोग यहाँ पे आए ये आए और चार तारीख की रात से यहाँ पे काम चल रहा है। सो तीन दिन लगते हैं लगातार अ, सब सेट करने में। पूरी रात दिन काम चलता है, रात को भी चलता है, दिन में भी चलता है।
ਸਿਮਰਨਜੀਤ ਸਿੰਘ, ਮੈਂ ਸਪੋਰਟਸ ਅਫਸਰ ਗੁਰਦਾਸਪੁਰ। ਅੱਜ ਜਿਹੜਾ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਇੱਥੇ ਉਹਨਾਂ ਨੇ ਲਾਈਟ ਐਂਡ ਸਾਊਂਡ the show ਕਰਵਾਇਆ ਹੈ, ਇਹ ਮਤਲਬ ਸਾਡੇ ਸਾਰੇ ਜਿਹੜੇ ਗੁਰਦਾਸਪੁਰ ਦੇ ਸਟਾਫ ਅਤੇ ਬੱਚੇ ਖਿਡਾਰੀ ਉਹਦੇ ਵਿੱਚ ਉਹਨਾਂ ਨੇ ਵੇਖਣ ਵਾਸਤੇ ਪਹੁੰਚੇ ਨੇ, ਜੋ ਕਿ ਸਿਸਟਮ ਤੇ ਜਿਹੜਾ ਇਹਦਾ ਪ੍ਰਸ਼ਾਸਨ ਵੱਲੋਂ ਉਪਰਾਲਾ ਕੀਤਾ ਗਿਆ ਹੈ, ਬਹੁਤ ਹੀ ਜ਼ਿਆਦਾ ਸਰਾਹਣਯੋਗ ਹੈ। ਇਹਦੇ ਵਿੱਚ ਸਾਨੂੰ ਜਿਹੜੇ ਬੱਚਿਆਂ ਨੂੰ ਗੁਰੂ ਤੇਗ ਬਹਾਦਰ ਦੇ ਜੀਵਨ ਦੇ ਵਿੱਚ ਜਿਹੜੀਆਂ ਵੀ ਉਹਨਾਂ ਨੇ ਕਠਿਨਾਈਆਂ ਸਾਹਮਣਾ ਕਠਿਨਾਈਆਂ ਦਾ ਸਾਹਮਣਾ ਕੀਤਾ ਅਤੇ ਦੁਨੀਆ ਨੂੰ ਸੁਨੇਹਾ ਦਿੱਤਾ, ਸੰਸਾਰ ਨੂੰ ਸੁਨੇਹਾ ਦਿੱਤਾ ਕਿ ਕਿਸ ਤਰ੍ਹਾਂ ਜ਼ੁਲਮ ਦੇ ਅੱਗੇ ਅਸੀਂ ਝੁਕਣਾ ਨਹੀਂ ਹੈ ਤੇ ਆਪਣੇ ਸੱਚ ਦੇ ਰਸਤੇ ਤੇ ਚੱਲਣਾ ਹੈ। ਉਹ ਬੱਚਿਆਂ ਨੂੰ ਇੱਥੇ ਸਾਰਾ ਵੇਖ ਵੇਖਣ ਦੇ ਦੌਰਾਨ ਬਹੁਤ ਵਧੀਆ ਹੀ ਇੱਕ ਮਹਿਸੂਸ ਹੋਇਆ, ਜਿਸ ਨਾਲ ਉਹਨਾਂ ਦਾ ਜਿਹੜਾ ਮਨੋਬਲ ਵੀ, ਉਤਸ਼ਾਹ ਵੀ ਵੇਖਣ ਨੂੰ ਮਿਲ ਰਿਹਾ ਕਿ ਉਹਨਾਂ ਨੂੰ ਇਹ ਪ੍ਰੋਗਰਾਮ ਬਹੁਤ ਵਧੀਆ ਲੱਗ ਰਿਹਾ। Thank you.
Times Now Punjab.